ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਲਕਾ ਲੋਕ ਸਭਾ ਅਨੰਦਪੁਰ ਦੇ ਲਈ ਮੈਨੂੰ ਇੰਚਾਰਜ ਦੇ ਤੌਰ ਤੇ ਡਿਊਟੀ ਦਿੱਤੀ ਹੋਈ ਆ। ਉਸ ਡਿਊਟੀ ਦੇ ਤਹਿਤ ਹੀ ਮਤਲਬ ਮੈਂ 9 ਦੇ 9 ਸੈਗਮੈਂਟ ਦੇ ਵਿੱਚ ਮੀਟਿੰਗਾਂ ਕਰਕੇ ਜਿੱਥੇ ਮੁੱਖ ਮੁੱਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਪ੍ਰੇਰਦੇ ਆ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਸਹੀ ਮਾਇਨਿਆਂ ਵਿੱਚ ਕੇਂਦਰ ਦੀ ਝੇਪ ਮੰਨ ਕੇ, ਕੇਂਦਰ ਦੇ ਦਬਾਅ ਹੇਠ ਆ ਕੇ, ਕੇਂਦਰ ਤੋਂ ਕਿਸੇ ਨਾ ਕਿਸੇ ਤਰ੍ਹਾਂ ਡਰ ਕੇ ਪੰਜਾਬ ਦੇ ਮੁੱਖ ਮੰਤਰੀ ਵਿਧਾਨਕ ਤੌਰ ਤੇ ਸੂਬੇ ਦੀ ਰਾਖੀ ਨਹੀਂ ਕਰ ਸਕੇ, ਬਲਕਿ ਪਹਿਲਾਂ ਹੀ ਗੰਭੀਰਤਾ ਨੂੰ ਦੇਖਦੇ ਹੋਏ, ਅਸਲੀਅਤ ਨੂੰ ਦੇਖਦੇ ਹੋਏ ਇਹ ਮਸਲੇ ਦਾ ਹੱਲ ਕੱਢੇ।
ਪ੍ਰਧਾਨ ਜੀ, ਤੁਸੀਂ
ਚੋਣਾਂ ਬਹੁਤ ਪਿੱਛੇ, ਅਜੇ ਤਾਂ ਪੰਜਾਬ ਨੂੰ ਬਚਾਉਣ ਦੀ ਲੋੜ ਆ, ਅਜੇ ਤਾਂ ਕਿਸਾਨੀ ਸੰਘਰਸ਼ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਲਕਾ ਲੋਕ ਸਭਾ ਅਨੰਦਪੁਰ ਦੇ ਲਈ ਮੈਨੂੰ ਇੰਚਾਰਜ ਦੇ ਤੌਰ ਤੇ ਡਿਊਟੀ ਦਿੱਤੀ ਹੋਈ ਆ। ਉਸ ਡਿਊਟੀ ਦੇ ਤਹਿਤ ਹੀ ਮਤਲਬ ਮੈਂ 9 ਦੇ 9 ਸੈਗਮੈਂਟ ਦੇ ਵਿੱਚ ਮੀਟਿੰਗਾਂ ਕਰਕੇ ਜਿੱਥੇ ਮੁੱਖ ਮੁੱਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਪ੍ਰੇਰਦੇ ਆ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਵਿੱਚ ਲੋਕਾਂ ਦੀ ਸ਼ਮੂਲੀਅਤ ਕਰਨ ਲਈ ਤੇ ਇਸ ਹਲਕੇ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਉਹਦੇ ਪ੍ਰਬੰਧ ਕਰਨ ਲਈ ਇਹ ਮੀਟਿੰਗਾਂ ਅਸੀਂ ਕਰਦੇ ਹਾਂ। ਪਰ ਹੁਣ ਕਿਸਾਨੀ ਸੰਘਰਸ਼ ਸ਼ੁਰੂ ਹੋ ਗਿਆ, ਕਿਸਾਨੀ ਸੰਘਰਸ਼ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਤੋਂ ਵੀ ਲੋਕਾਂ ਨੂੰ ਸੁਚੇਤ ਕਰਦੇ ਹਾਂ, ਉਸ ਸੰਘਰਸ਼ ਵਿੱਚ ਪ੍ਰੇਰ ਕੇ ਲੋਕਾਂ ਨੂੰ ਜਾਣ ਲਈ ਵੀ ਕਹਿੰਦੇ ਹਾਂ। ਔਰ ਸਾਡੀ ਹਰ ਮੀਟਿੰਗ ਜਿਹੜੀ ਆ ਕਿਸਾਨੀ ਸੰਘਰਸ਼ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਹੁੰਦੀ।
ਪਰਿਵਾਰਕ ਮੈਂਬਰ ਵੀ ਇਸ ਤਰ੍ਹਾਂ।
ਮਤਲਬ ਅਸੀਂ ਅੱਜ ਦੇ ਥੋੜ੍ਹਾ ਰਾਜਨੀਤੀ ਜਿਹੜੀ ਆ ਅਸੀਂ ਸੇਵਾ ਨੂੰ ਮੁੱਖ ਰੱਖ ਕੇ ਬਣੀ ਆ। ਅਸੀਂ ਕੋਈ ਪਹਿਲੀ ਗੱਲ ਤਾਂ ਮੈਂ ਕਦੇ ਜ਼ਿੰਦਗੀ ਦੇ ਵਿੱਚ ਆਪ ਮੰਗ ਕੇ ਕਦੇ ਟਿਕਟ ਨਹੀਂ ਲਈ ਪਾਰਟੀ ਤੋਂ, ਕਦੇ ਵੀ ਨਾ ਮੈਂ ਕਦੇ ਕਲੇਮ ਕੀਤਾ। ਹਮੇਸ਼ਾ ਮਤਲਬ ਪਾਰਟੀ ਨੇ ਜਿੱਥੇ ਮੈਨੂੰ ਠੀਕ ਸਮਝਿਆ ਉੱਥੇ ਚੋਣ ਲੜਾਈ ਆ। ਅਤੇ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਲੋਕ ਸਭਾ ਹਲਕਾ ANANDPUR SAHIB ਲਈ ਇੰਚਾਰਜ ਦੇ ਤੌਰ 'ਤੇ ਡਿਊਟੀ ਸੌਂਪੀ ਆ, ਉਹਦੇ ਲਈ ਕੋਰ ਕਮੇਟੀ ਵੱਲੋਂ ਕੀਤੇ ਫੈਸਲੇ ਅਨੁਸਾਰ ਸਰਕਲਾਂ ਦੀਆਂ ਮੀਟਿੰਗਾਂ ਕਰਕੇ ਉਹਦੇ ਵਿੱਚ SGPC ਦੀਆਂ ਵੋਟਾਂ ਬਣਾਉਣ ਲਈ ਅਤੇ ਪੰਜਾਬ ਬਚਾਓ ਯਾਤਰਾ ਵਿੱਚ ਲੋਕਾਂ ਦੀ ਸ਼ਮੂਲੀਅਤ ਕਰਾਉਣ ਲਈ ਅਤੇ ਤੀਜੀ ਗੱਲ ਜਿਹੜੀ ਹੁਣ ਨਵੀਂ ਕਿਸਾਨੀ ਸੰਘਰਸ਼ ਦੇ ਵਿੱਚ ਆਈ ਆ, ਕਿਸਾਨੀ ਸੰਘਰਸ਼ ਨਾਲ ਲੋਕਾਂ ਨੂੰ ਜੋੜਨ ਲਈ, ਪ੍ਰੇਰਨ ਲਈ ਅਸੀਂ ਮੀਟਿੰਗਾਂ ਦਾ ਸ਼ੁਰੂ ਕੀਤੀਆਂ ਹੋਈਆਂ। ਮੈਂ ਸਾਰੇ ਕਲੇਮ ਕਰਨਾ ਕੋਈ ਮਾੜੀ ਗੱਲ ਆ, ਪਰ ਜੇ ਡਾਕਟਰ ਚੀਮਾ ਨੇ ਕਲੇਮ ਆਪ ਪਾਰਟੀ ਨੂੰ ਤਾਂ ਨਹੀਂ ਕੀਤਾ ਜਾਂ ਕਾਂਗਰਸ ਪਾਰਟੀ ਨੂੰ ਤਾਂ ਨਹੀਂ ਕੀਤਾ।
ਡਾਕਟਰ ਚੀਮਾ ਦੇ ਵੱਲੋਂ।
ਜੇ ਡਾਕਟਰ ਚੀਮਾ ਨੇ ਕਲੇਮ ਕੀਤਾ ਤਾਂ ਅਕਾਲੀ ਦਲ ਨੂੰ ਕੀਤਾ। ਅਕਾਲੀ ਦਲ ਦਾ ਹਰ ਵਰਕਰ ਰਾਮ ਸਿੰਘ ਵੀ ਕਰ ਸਕਦਾ ਕਲੇਮ, ਸੁਰਿੰਦਰ ਵੀ ਕਰ ਸਕਦਾ ਮਟੌਰ, ਮਨਜਿੰਦਰ ਬਰਾੜ ਵੀ ਕਰ ਸਕਦਾ, ਗੁਰਨਾਮ ਸਿੰਘ ਵੀ ਕਰ ਸਕਦਾ। ਅਕਾਲੀ ਦਲ ਦਾ ਹਰ ਵਰਕਰ ਪਾਰਟੀ ਨੂੰ ਕਲੇਮ ਕਰ ਸਕਦਾ। ਪਰ ਅਜੇ ਕਲੇਮ ਕਰਨਾ, ਪਾਰਟੀ ਨੇ ਕਲੇਮ ਮੰਗੇ ਨੇ ਨਾ, ਅਜੇ ਕਲੇਮ ਕਰਨ ਦਾ ਕੋਈ ਸਮਾਂ ਹੀ ਆ। ਅਜੇ ਤਾਂ ਪਾਰਟੀ ਨੂੰ ਮਤਲਬ ਲੀਹਾਂ 'ਤੇ ਲਿਆ ਕੇ ਪਾਰਟੀ ਨੂੰ ਇੱਕ ਸੰਘਰਸ਼ ਵਿੱਚ ਤੋਰ ਕੇ ਪੰਜਾਬ ਨੂੰ ਬਚਾਉਣ ਦੇ ਲਈ ਅਜੇ ਤਾਂ ਪਾਰਟੀ ਨੂੰ ਅਸੀਂ ਤੋਰ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਚੋਣਾਂ ਜਦੋਂ ਆਉਣਗੀਆਂ, ਉਦੋਂ ਕਲੇਮ ਵੀ ਮੰਗੇ ਜਾਣਗੇ, ਉਦੋਂ ਹਰ ਬੰਦਾ ਕਲੇਮ ਦੇਣ ਦਾ ਹੱਕਦਾਰ ਆ।
ਜੇਕਰ ਕੋਈ ਵੀ ਉਮੀਦਵਾਰ ਜੇ ਕੋਈ ਆਉਂਦਾ ਹੈ ਤਾਂ ਤੁਹਾਡਾ ਸਮਰਥਨ ਨਾਲ ਹੋਏਗਾ ਜੀ?
ਜਿਹਨੂੰ ਵੀ ਮਿਲਦੀ, ਹਾਂ, ਉਮੀਦਵਾਰ ਕੋਈ ਵੀ ਹੋਇਆ ਤਾਂ
ਕਿਹਦਾ ਜੀ?
ਜੇ
ਜੇ ਮੰਨ ਲਓ ਵੀ ਉਮੀਦਵਾਰ ਕੋਈ ਹੋਰ ਹੋ ਜਾਂਦਾ ਹੈ।
ਯਾਰ ਜੇ ਜਿਹੜਾ ਉਮੀਦਵਾਰ ਤਾਂ ਪਾਰਟੀ ਲਾਉਂਦੀ ਹੈ, ਪਾਰਟੀ ਵੱਲੋਂ ਜਿਹੜਾ ਲੜਿਆ ਜਾਊਗਾ, ਪਾਰਟੀ ਦੇ ਹਰ ਵਰਕਰ ਉਹਦੀ ਸਪੋਰਟ ਕਰੂਗਾ।
ਕੋਈ ਹੋਰ? ਠੀਕ ਹੈ।
ਸਾਹਿਬ ਦੇ ਕੁਝ ਪਿੰਡਾਂ ਦੇ ਵਿੱਚ ਸਰਕਲ ਮੀਟਿੰਗਾਂ ਕੀਤੀਆਂ। ਪੰਜਾਬ ਭਰ ਵਿੱਚ ਹੀ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਮਤਲਬ ਅੱਡ ਅੱਡ ਹਲਕਿਆਂ ਦੇ ਵਿੱਚ ਲੋਕ ਸਭਾ ਦੇ ਹਿਸਾਬ ਨਾਲ ਡਿਊਟੀਆਂ ਲਾਈਆਂ ਸੀ। ਹਲਕਾ ANANDPUR SAHIB ਲੋਕ ਸਭਾ ਲਈ ਮੇਰੀ ਡਿਊਟੀ ਲੱਗੀ ਹੋਈ ਹੈ ਅਤੇ ਉਹਦੇ ਤਹਿਤ ਅਸੀਂ ਪੰਜਾਬ ਭਰ ਵਿੱਚ ਹੀ ਸਰਕਲ ਪੱਧਰ ਦੀਆਂ ਮੀਟਿੰਗਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਗਰਿਤ ਕਰਨ ਲਈ, ਲਾਮਬੰਦ ਕਰਨ ਲਈ, ਪੰਜਾਬੀਅਤ ਦਾ ਅਹਿਸਾਸ ਕਰਾਉਣ ਲਈ ਔਰ ਪੰਜਾਬ ਨੂੰ ਲੱਗ ਰਹੇ ਖੋਰੇ ਨੂੰ ਰੋਕਣ ਵਾਸਤੇ ਪੰਜਾਬੀਆਂ ਦੀ ਲਾਮਬੰਦੀ ਕਰਨ ਲਈ ਪ੍ਰੋਗਰਾਮ ਉਲੀਕੇ ਨੇ। ਪੰਜਾਬ ਬਚਾਓ ਯਾਤਰਾ, ਉਹਦੇ ਲਈ ਮਤਲਬ ਲੋਕਾਂ ਨੂੰ ਸ਼ਮੂਲੀਅਤ ਕਰਨ ਲਈ, ਤਿਆਰੀ ਲਈ ਇਹ ਮੀਟਿੰਗਾਂ ਰੱਖੀਆਂ ਨੇ। ਔਰ SGPC ਦੀਆਂ ਵੋਟਾਂ ਬਣਾਉਣ ਲਈ ਵੀ ਮਤਲਬ ਇਹਨਾਂ ਮੀਟਿੰਗਾਂ ਵਿੱਚ ਪ੍ਰੇਰਿਆ ਜਾਂਦਾ। 28 ਤਰੀਕ ਲਾਸਟ ਡੇਟ ਆ। ਔਰ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ, ਕਿਸਾਨੀ ਸੰਘਰਸ਼ ਵਿੱਚ ਵੀ ਲੋਕਾਂ ਦਾ ਯੋਗਦਾਨ ਪਾਉਣ ਲਈ, ਲੋਕਾਂ ਨੂੰ ਪ੍ਰੇਰਨ ਲਈ, ਮਤਲਬ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਹਿਯੋਗ ਦੇਣ ਲਈ ਲੋਕਾਂ ਕੋਲ ਜਾਇਆ ਜਾ ਰਿਹਾ ਔਰ ਉਹਦੇ ਤਹਿਤ ਹੀ ਅਸੀਂ ਇਹ ਮੀਟਿੰਗਾਂ ਅੱਜ ANANDPUR SAHIB ਹਲਕੇ ਦੀਆਂ ਰੱਖੀਆਂ ਸੀ। ਔਰ ਮੈਂ ਸਮਝਦਾ ਕਿ punjab sarkar ਦੀ ਚੁਸਤ ਚਲਾਕੀ ਕਾਰਨ ਅਤੇ ਕੇਂਦਰ ਸਰਕਾਰ ਦੀ ਬੇਰੁਖੀ ਕਾਰਨ ਅੱਜ ਕਿਸਾਨੀ ਸੰਘਰਸ਼ ਕਿਸੇ ਕੰਢੇ ਨਹੀਂ ਲੱਗ ਰਿਹਾ। ਔਰ ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਦੋਨਾਂ ਧਿਰਾਂ ਦੇ ਵਕੀਲ ਬਣੇ ਬੈਠੇ ਨੇ। ਮਤਲਬ ਅਜੇ ਤੱਕ ਸਪਸ਼ਟ ਨਹੀਂ ਕਰ ਸਕੇ ਮਾਨ ਸਾਹਿਬ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ। ਮਾਨ ਸਾਹਿਬ ਸਪਸ਼ਟ ਨਹੀਂ ਕਰ ਸਕੇ ਕਿ ਕਿਹੜੇ ਧਿਰ ਦੇ ਉਹ ਵਕੀਲ ਨੇ। ਸਹੀ ਮਾਇਨਿਆਂ ਵਿੱਚ ਭੰਬਲ ਭੂਸੇ ਵਿੱਚ ਪਾ ਕੇ ਕਿਸਾਨੀ ਸੰਘਰਸ਼ ਨੂੰ ਢਾਹ ਲਾਈ ਆ। ਸਹੀ ਮਾਇਨਿਆਂ ਵਿੱਚ ਕੇਂਦਰ ਦੀ ਝੇਪ ਮੰਨ ਕੇ, ਕੇਂਦਰ ਦੇ ਦਬਾਅ ਹੇਠ ਆ ਕੇ, ਕੇਂਦਰ ਤੋਂ ਕਿਸੇ ਨਾ ਕਿਸੇ ਤਰ੍ਹਾਂ ਡਰ ਕੇ ਪੰਜਾਬ ਦੇ ਮੁੱਖ ਮੰਤਰੀ ਵਿਧਾਨਕ ਤੌਰ 'ਤੇ ਸੂਬੇ ਦੀ ਰਾਖੀ ਨਹੀਂ ਕਰ ਸਕੇ। ਸੋ ਪੰਜਾਬ ਦੀ ਸਰਹੱਦ 'ਤੇ, ਪੰਜਾਬ ਦੀ ਧਰਤੀ 'ਤੇ ਹਰਿਆਣੇ ਨੇ ਬੈਰੀਕੇਡ ਲਾਤੇ, ਪੰਜਾਬ ਦਾ ਮੁੱਖ ਮੰਤਰੀ ਚੁੱਪ ਰਿਹਾ, ਪੰਜਾਬ ਦਾ ਪ੍ਰਸ਼ਾਸਨ ਚੁੱਪ ਰਿਹਾ। ਪੰਜਾਬ ਦੇ ਖੇਤਾਂ ਵਿੱਚ ਆਣ ਕੇ ਗੈਸ ਦੇ ਗੋਲੇ ਦਾਗੇ ਗਏ। ਪੰਜਾਬ ਦੀਆਂ ਹੱਦਾਂ ਦੇ ਪੰਜਾਬੀ ਖੇਤਰ ਦੇ ਵਿੱਚ ਆ ਕੇ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ।
ਅੱਖ ਨਿਕਲ ਗਈ ਇੱਕ ਨੌਜਵਾਨ ਦੀ, ਦਵਿੰਦਰ ਸ਼ੇਖੂਪੁਰ ਦੀ, ਤੇ ਤਿੰਨ ਸ਼ਹੀਦ ਹੋ ਗਏ ਕਿਸਾਨ, ਸੈਂਕੜੇ ਫੱਟੜ ਹੋ ਗਏ ਕਿਸਾਨ। ਮਤਲਬ ਪੰਜਾਬ ਦੀ ਸਰਕਾਰ ਨੇ ਮਾੜਾ ਮੋਟਾ ਨੋਟਿਸ ਵੀ ਨਹੀਂ ਲਿਆ ਕਿ ਉਹਦੀ ਧਰਤੀ ਤੇ, ਉਹਦੇ ਖੇਤਰ ਤੇ ਦੂਜਾ ਸੂਬਾ ਕਿਵੇਂ ਧੱਕਾ ਕਰ ਸਕਦਾ, ਦਖਲਅੰਦਾਜ਼ੀ ਕਰ ਸਕਦਾ। ਤੇ ਸਹੀ ਮਾਇਨੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਦਰਦ, ਪੰਜਾਬ ਦੇ ਕਿਸਾਨਾਂ ਦੀ ਪੀੜਾ ਕੇਂਦਰ ਤੱਕ ਨਹੀਂ ਪਹੁੰਚਾ ਸਕਿਆ ਮੁੱਖ ਮੰਤਰੀ ਪੰਜਾਬ। ਤੇ ਸਰਕਾਰ ਕੇਂਦਰ ਦੀ ਨੂੰ ਵੀ ਸਹੀ ਮਾਇਨਿਆਂ ਵਿੱਚ ਲੋਕਾਂ ਦਾ ਦਰਦ ਨਾ ਜਾਣਨ ਕਰਕੇ, ਅਣਦੇਖੀ ਕਰਕੇ ਅੱਜ ਇਹ ਸੰਘਰਸ਼ ਜਿਹੜਾ ਲਟਕ ਰਿਹਾ ਔਰ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ। ਪੰਜਾਬ ਦੀ ਸਰਕਾਰ ਨੇ ਉੱਥੇ ਪ੍ਰਬੰਧ ਵੀ ਨਹੀਂ ਕੀਤੇ, ਨਾ ਸਿਹਤ ਸੇਵਾਵਾਂ ਦਾ ਕੋਈ ਪ੍ਰਬੰਧ ਹੋਇਆ, ਨਾ ਐਂਬੂਲੈਂਸ ਦਾ ਪ੍ਰਬੰਧ ਹੋਇਆ, ਨਾ ਡਾਕਟਰਾਂ ਦਾ ਪ੍ਰੋਪਰ ਪ੍ਰਬੰਧ ਹੋਇਆ। ਤੇ ਹਫੜਾ ਦਫੜੀ ਸਹਿਮ ਦੇ ਵਾਤਾਵਰਨ ਦੇ ਵਿੱਚ ਤਿੰਨ ਕਿਸਾਨਾਂ ਦਾ ਚੜ੍ਹਾਈ ਕਰ ਜਾਣਾ ਮਤਲਬ ਸਰਕਾਰ ਦੇ ਮੱਥੇ ਤੇ ਕਲੰਕ ਆ। ਔਰ ਬੜੇ ਮੈਂ ਸਮਝਦਾ ਢੀਠਤਾਈ ਨਾਲ ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਇਹ ਅਸਲੀਅਤ ਤੋਂ ਦੂਰ ਬਣਿਆ ਬੈਠਾ। ਸੋ ਅੱਜ ਸਾਡੀ ਮੰਗ ਆ ਕਿ ਪਹਿਲੀ ਗੱਲ ਤਾਂ ਕਿਸਾਨ ਕੋਈ ਨਜਾਇਜ਼ ਮੰਗ ਨਹੀਂ ਮੰਗ ਰਹੇ ਕਿ ਜੇ ਕਰਜ਼ਾ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਰੁਪਈਆ ਜਿਹੜਾ ਮਾਫ ਹੋ ਸਕਦਾ, ਜਿਹੜੇ ਆਪਣੀ ਐਸ਼ੋ ਇਸ਼ਰਤ ਲਈ, ਆਪਣੇ ਪਰਿਵਾਰ ਪਾਲਣ ਲਈ, ਆਪਣੇ ਨਿੱਜੀ ਹਿੱਤ ਲਈ ਅਰਬਾਂ ਰੁਪਈਆ ਲੈ ਕੇ ਕਾਰੋਬਾਰ ਕਰਦੇ ਨੇ ਕਾਰਪੋਰੇਟ ਘਰਾਣੇ, ਉਹਨਾਂ ਦੇ ਕਰਜ਼ੇ ਤੇ ਲਕੀਰ ਵੱਜ ਸਕਦੀ ਆ। ਤੇ ਕਿਸਾਨ ਜਿਹੜਾ ਪੈਦਾਵਾਰ ਕਰਦਾ ਉਹਦਾ 5% ਹਿੱਸਾ ਵੀ ਆਪਣੇ ਪਰਿਵਾਰ ਲਈ, ਆਪਣੇ ਲਈ ਨਹੀਂ ਵਰਤਦਾ, 95% ਤੋਂ ਵੱਧ ਹਿੱਸਾ ਦੇਸ਼ ਦੀ ਭੁੱਖਮਰੀ ਦੂਰ ਕਰਨ ਲਈ ਵਰਤਦਾ। ਜੇ ਉਹਦੇ ਸਿਰ ਕਰਜ਼ਾ ਚੜ੍ਹਿਆ ਤੇ ਉਹਨੂੰ ਮਾਫ ਕਰਨਾ ਤਾਂ ਜ਼ਿੰਮੇਵਾਰੀ ਦੇਸ਼ ਦੀ ਬਣਦੀ ਆ। ਇਹ ਤੱਥ ਰੱਖਣ ਵਿੱਚ ਪੰਜਾਬ ਦੀ ਸਰਕਾਰ ਅਸਫਲ ਰਹੀ ਆ। ਔਰ ਦੂਜੀ ਗੱਲ, ਜਿਹੜਾ ਪੰਜਾਬ ਦੀ ਕਿਸਾਨੀ ਨੂੰ ਮਾਰ ਪੈ ਰਹੀ ਆ, ਕੁਦਰਤੀ ਆਫਤਾਂ ਦਾ ਕੋਈ ਬਚਾਅ ਨਹੀਂ, ਕੋਈ ਮੁਆਵਜ਼ਾ ਨਹੀਂ, ਉਹਦੀ ਗੱਲ ਵੀ ਨਹੀਂ ਦੱਸੀ ਗਈ। ਫਿਰ ਸਹੀ ਦਾਮ ਨਹੀਂ ਮਿਲ ਰਹੇ, ਸਹੀ ਭਾਅ ਨਹੀਂ ਮਿਲ ਰਹੇ। ਤੇ MSP ਜੇ 5 ਫਸਲਾਂ 'ਤੇ ਗਾਰੰਟੀ ਸਰਕਾਰ ਦੇ ਸਕਦੀ ਤਾਂ 23 ਫਸਲਾਂ 'ਤੇ ਗਾਰੰਟੀ ਕਿਉਂ ਨਹੀਂ ਦੇ ਸਕਦੀ? ਇਹ ਗੱਲਾਂ ਸਾਹਮਣੇ ਵਕੀਲ ਬਣ ਕੇ ਰੱਖਣ ਦੀ ਲੋੜ ਸੀ, ਜਿਹੜੇ ਮੁੱਖ ਮੰਤਰੀ ਪੰਜਾਬ ਰੱਖ ਨਾ ਸਕੇ ਤੇ ਕਿਸਾਨਾਂ ਨੂੰ ਸੰਘਰਸ਼ ਦੇ ਵਿੱਚ ਜਾਣਾ ਪੈ ਰਿਹਾ। ਅਕਾਲੀ ਦਲ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਖੜ੍ਹਾ ਔਰ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਮਾੜੇ ਵਕੀਲ ਜਾਂ ਇਹ ਕਹਿ ਲਓ ਜੇ ਵਿਚੋਲੇ ਵਿੱਚ ਖੋਟ ਹੋਏਗੀ ਤਾਂ ਕਦੇ ਰਿਸ਼ਤਾ ਸਿਰੇ ਨਹੀਂ ਚੜ੍ਹ ਸਕਦਾ। ਵੀ ਕੇਂਦਰ ਸਰਕਾਰ ਨੂੰ ਮਤਲਬ ਜਿਹੜੀ ਫੀਡਬੈਕ ਦੇਣੀ ਚਾਹੀਦੀ ਸੀ, ਉਹ ਪੰਜਾਬ ਦੀ ਸਰਕਾਰ ਸਹੀ ਮਾਇਨੇ ਵਿੱਚ ਫੀਡਬੈਕ ਨਹੀਂ ਦੇ ਸਕੀ ਔਰ ਕਿਤੇ ਨਾ ਕਿਤੇ ਗਲਤ ਫਹਿਮੀਆਂ ਪੈਦਾ ਕਰਕੇ ਕੇਂਦਰ ਦੇ ਸਾਹਮਣੇ ਤੇ ਪੰਜਾਬ ਦੇ ਕਿਸਾਨਾਂ ਦਾ ਮਸਲਾ ਹੱਲ ਨਹੀਂ ਕਰਵਾ ਸਕੀ। ਜੇ ਸਹੀ ਮਾਇਨਿਆਂ ਵਿੱਚ ਕਿਸਾਨੀ ਤਾਕਤ ਦੀ ਗੱਲ, ਕਿਸਾਨਾਂ ਵਿੱਚ ਪਏ ਰੋਸ ਤੇ ਗੁੱਸੇ ਦੀ ਗੱਲ ਕੇਂਦਰ ਦੇ ਕੋਲ ਰਿਪਰੈਜ਼ੈਂਟ ਕੀਤੀ ਹੁੰਦੀ ਪੰਜਾਬ ਨੇ, ਤਾਂ ਸ਼ਾਇਦ ਕੇਂਦਰ ਜਿਹੜਾ ਹੈ ਉਹ ਗੱਲਬਾਤ ਦੇ ਇਸ ਰਾਹ ਤੋਂ ਨਾ ਭੱਜਦਾ।
ਨਹੀਂ, ਪਰ ਹਜੇ
ਕੇਂਦਰ ਨੂੰ ਅਸੀਂ ਮਾਫ ਨਹੀਂ ਕਰ ਸਕਦੇ। ਕੇਂਦਰ ਦੀ ਆ ਤਾਂ ਪਹਿਲੇ ਡੇ ਵਨ ਤੋਂ ਅਸੀਂ ਕਹਿ ਰਹੇ ਹਾਂ, ਉਹਨਾਂ ਦੀ ਬੇਰੁਖੀ ਆ, ਉਹਨਾਂ ਦੀ ਅਣਦੇਖੀ ਆ। ਔਰ ਪਹਿਲੀ ਗੱਲ ਤਾਂ ਉਹਨਾਂ ਦਾ ਮਾੜੇ ਵਕੀਲ 'ਤੇ ਭਰੋਸਾ ਕਰਨਾ ਹੀ, ਐਸਾ ਵਕੀਲ ਜਿਹੜਾ ਦੋਵੇਂ ਪਾਸੇ ਵਕਾਲਤ ਕਰ ਰਿਹਾ ਹੋਵੇ, ਉਹ 'ਤੇ ਨਿਰਭਰ ਕਰਨਾ ਹੀ ਮਤਲਬ ਕੇਸ ਨੂੰ ਕਮਜ਼ੋਰ ਕਰਨ ਵਾਲੀ ਗੱਲ ਸੀ। ਤੇ ਦੂਜੀ ਗੱਲ ਆ, ਕੇਂਦਰ ਨੂੰ ਆਪ ਸਿੱਧੇ ਤੌਰ 'ਤੇ ਗੱਲ ਕਰਕੇ ਕਿਸਾਨਾਂ ਨਾਲ ਇੱਕ ਪਾਸੇ ਮਤਲਬ ਇਹ ਮਸਲਾ ਹੱਲ ਕਰਾਉਣਾ ਚਾਹੀਦਾ।
ਇਹਦਾ ਮਤਲਬ ਇਹ ਗੱਲ
ਮਤਲਬ ਭਾਜਪਾ ਨਾਲ ਸਮਝੌਤੇ ਤਾਂ ਇਹਦੇ 'ਚ ਕੋਈ ਚੱਕਰ ਹੀ ਨਹੀਂ ਸੀ। ਗੱਲ ਤਾਂ ਕਿਸਾਨਾਂ ਦੀ ਗੱਲ ਆ, ਪੰਜਾਬ ਦੀ ਗੱਲ ਆ, ਪੰਜਾਬ ਦੇ ਹਿੱਤਾਂ ਦੀ ਗੱਲ ਆ। ਅਸੀਂ ਡੇ ਵਨ ਤੋਂ ਕਹਿੰਦੇ ਹਾਂ ਕਿ ਕਦੇ ਵੀ ਰਾਜਸੀ ਸਮਝੌਤਾ ਕਿਸੇ ਉਹ ਪਾਰਟੀ ਨਾਲ ਨਹੀਂ ਹੋ ਸਕਦਾ ਜਿਹੜਾ ਪੰਜਾਬ ਦਾ ਜੇ ਨੁਕਸਾਨ ਹੁੰਦਾ ਹੋਵੇ, ਪੰਜਾਬੀ ਦਾ ਨੁਕਸਾਨ ਹੁੰਦਾ ਹੋਵੇ, ਕਿਸਾਨੀ ਦਾ ਨੁਕਸਾਨ ਹੁੰਦਾ ਹੋਵੇ, ਘੱਟ ਗਿਣਤੀਆਂ ਦੀ ਜਿਹੜੀ ਮਤਲਬ ਉਹਨਾਂ ਦੀ ਜਿਹੜੀ ਅਲੱਗ ਪਹਿਚਾਣ ਅਤੇ ਉਹਨਾਂ ਦੀ ਆਪਣੇ ਪਹਿਰਾਵੇ, ਸੱਭਿਆਚਾਰ 'ਤੇ ਕਿਤੇ ਚੋਟ ਆਉਂਦੀ ਹੋਵੇ।
ਚਲੋ ਜੇ ਸਮਝੌਤਾ,
ਸੋ ਅਕਾਲੀ ਦਲ ਹਮੇਸ਼ਾ ਸਿਧਾਂਤਕ ਸਮਝੌਤੇ ਦੇ ਹੱਕ 'ਚ ਆ, ਜਿਹੜਾ ਪੰਜਾਬ ਦੇ ਹਿੱਤ 'ਚ ਹੋਵੇ, ਘੱਟ ਗਿਣਤੀਆਂ ਦੇ ਹੱਕਾਂ ਦਾ ਜਾਮਨ ਹੋਵੇ ਅਤੇ ਦੇਸ਼ ਦੇ ਵਿੱਚ ਮਜ਼ਬੂਤ ਫੈਡਰਲ ਸਿਸਟਮ ਦਾ ਮਦਈ ਹੋਵੇ।
ਜੇਕਰ ਪ੍ਰਧਾਨ।
ਦੇਖੋ, ਮੈਂ ਸਮਝਦਾ ਕਿ ਕਿਸਾਨਾਂ ਨਾਲ ਗੱਲ ਕਰਨ ਲਈ ਕੇਂਦਰ ਨੂੰ ਕਿਸੇ ਵਿਚੋਲੇ ਦੀ ਲੋੜ ਨਹੀਂ। ਜੇ ਨੀਤ ਸਾਫ਼ ਹੋਵੇ ਤਾਂ ਸਾਰੇ ਮਸਲੇ ਹੱਲ ਹੋ ਸਕਦੇ ਆ। ਕਿਸਾਨੀ ਸੰਘਰਸ਼ ਨਾਲ ਜੁੜੇ ਲੀਡਰ, ਕਿਸਾਨੀ ਸੰਘਰਸ਼ ਨਾਲ ਜੁੜੀਆਂ ਮੰਗਾਂ ਜਿਹੜੀਆਂ ਨੇ, ਉਹਨਾਂ ਤੋਂ ਕੇਂਦਰ ਕੋਈ ਅਣਜਾਣ ਨਹੀਂ ਹੈ। ਗੱਲ ਤਾਂ ਨੀਤ ਸਾਫ਼ ਦੀ ਆ, ਗੱਲ ਤਾਂ ਮਤਲਬ ਮਸਲੇ ਦੇ ਹੱਲ ਕਰਾਉਣ ਦੀ ਆ। ਸੋ ਇਸ ਲਈ ਮੈਂ ਨਹੀਂ ਸਮਝਦਾ ਅਕਾਲੀ ਦਲ ਦੀ ਜਾਂ ਕਿਸੇ ਹੋਰ ਪਾਰਟੀ ਜਾਂ ਕਿਸੇ ਹੋਰ ਲੀਡਰ ਦੀ ਕੇਂਦਰ ਨੂੰ ਵਿਚੋਲਗੀ ਦੀ ਲੋੜ ਆ। ਕੇਂਦਰ ਸਿੱਧਾ ਕਿਸਾਨਾਂ ਨਾਲ ਗੱਲ ਕਰਕੇ ਉਹਨਾਂ ਦਾ ਮਸਲਾ ਹੱਲ ਕਰੇ। ਅਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨੂੰ ਨਾ ਮਤਲਬ ਆਪਣੀਆਂ ਮੰਗਾਂ ਲਈ ਸੜਕਾਂ 'ਤੇ ਬੈਠਣਾ ਪਵੇ, ਧਰਨੇ ਲਾਉਣੇ ਪੈਣ, ਮੁਜ਼ਾਹਰੇ ਕਰਨੇ ਪੈਣ, ਮਤਲਬ ਉਹ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢਣ।
ਕੱਲ੍ਹ ਕਿਸਾਨ ਜਿਹੜੇ।
ਇਹ ਜਮਹੂਰੀ ਸਿਸਟਮ ਦੇ ਵਿੱਚ ਸਾਡਾ ਸੰਵਿਧਾਨ ਸਾਨੂੰ ਆਪਣੀ ਗੱਲ ਕਹਿਣ ਦਾ, ਸਾਡੀ ਆਪਣੀ ਗੱਲ ਰੱਖਣ ਦਾ, ਸਰਕਾਰਾਂ ਕੋਲ ਜਾ ਕੇ ਜਮਹੂਰੀ ਅਤੇ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿਣ ਦਾ ਅਧਿਕਾਰ ਦਿੰਦਾ, ਅਤੇ ਕਾਨੂੰਨੀ ਵਿਧਾਨਕ ਅਧਿਕਾਰ ਨੂੰ ਕਿ ਸਰਕਾਰਾਂ ਜਦੋਂ ਖੋਹਣਗੀਆਂ ਤਾਂ ਰਿਜ਼ੈਂਟਮੈਂਟ ਹੋਏਗੀ। ਅਤੇ।